ਕਰੋ ਜੀ ਮੀਂਹ ਦੇਖੋ ਆਜੀ, ਮੌਕੇ ਦੀ ਪਹੁੰਚੇ ਆ। ਆ ਸਾਡੇ ਪਿੰਡ ਦੇ ਬੰਦੇ। ਹੋਰ ਅੰਕਲ? ਹਾਂਜੀ, ਤੁਹਾਡਾ ਸਾਰਿਆਂ ਦਾ welcome ਆਪਣੇ ਘੈਂਟ ਜਿਹੇ Vlog ਦੇ ਵਿੱਚ। ਅਸੀਂ ਦੇਖ ਰਹੇ ਹਾਂ ਜੀ, ਤਿਆਰ ਤੁਰ ਹੋਏ ਫਿਰਦੇ ਆ ਤੇ ਅੱਜ ਆਪਾਂ ਜਾਣਾ ਵੀਰੋ ਰਾੜਾ ਸਾਹਿਬ ਵਿਖੇ। ਤੇ ਤੁਹਾਨੂੰ ਸਭ ਨੂੰ ਪਤਾ ਹੀ ਹੈ ਨਾ ਬਰਸੀ ਆ, ਤੇ ਆਪਾਂ ਚਲੋ ਅੱਜ ਦਰਸ਼ਨ ਕਰਨ ਚੱਲਦੇ ਹਾਂ ਤੁਹਾਨੂੰ ਰਾੜਾ ਸਾਹਿਬ ਦੇ ਤੇ ਤੁਹਾਨੂੰ ਵੀ ਕਰਾਵਾਂਗੇ। ਤੇ ਅੱਜ ਬਹੁਤ ਜ਼ਿਆਦਾ ਸੰਗਤ ਆਈ ਹੋਊਗੀ, ਬਹੁਤ ਜ਼ਿਆਦਾ, ਤੇ ਭੀੜ ਭੂੜ ਵੀ ਬਹੁਤ ਜ਼ਿਆਦਾ ਹੋਊਗੀ। ਤੇ ਬਸ ਚੱਲਦੇ ਆ ਤੇ ਆ ਜਾਓ। ਬਸ ਤੁਰਨ ਦੀ ਫੁੱਲ ਤਿਆਰੀ ਆ ਤੇ ਆ ਜਾਓ ਮਿੱਤਰੋ। ਓਹੋ, ਪੜਾਕਾ ਮਾਰਦਾ ਜੀ, ਆ ਜਾਓ। ਲਓ ਜੀ ਵੀਰੋ, ਮੀਂਹ ਹੋ ਗਿਆ ਤੇ ਹੋ ਗਿਆ ਕੰਮ। ਇਸ ਤੋਂ ਬਾਅਦ 7 ਕਿਲੋਮੀਟਰ ਰਹਿ ਗਿਆ ਰਾੜਾ ਸਾਹਿਬ ਤੇ ਮੀਂਹ ਤੇਜ਼ ਹੋ ਗਿਆ। ਗਾਣਾ ਵਧੀਆ ਨੇ ਉਹਨਾਂ ਤੇਜ਼ ਤੇਜ਼ ਮੀਂਹ ਹੋਈ ਜਾਂਦਾ ਵਾ। ਹੁਣ ਦੇਖਦੇ ਆ ਪਹੁੰਚਦੇ ਕਿਵੇਂ ਪਹੁੰਚਾਂਗੇ, ਭੱਜ ਕੇ ਪਹੁੰਚਾਂਗੇ, ਸਿੱਧੇ ਹੀ ਪਹੁੰਚਦੇ ਆ ਬਿਨਾਂ ਭੱਜ ਤੋਂ। ਆ ਹਟ ਗਏ, ਹਟ ਗਏ ਇੱਥੋਂ ਮਾੜਾ ਮਾੜਾ ਜਿਹਾ।
ਤੇ ਹਾਂਜੀ, ਲਓ ਜੀ ਵੀਰੋ, ਪਹੁੰਚ ਚੁੱਕੇ ਆਪਾਂ ਗੁਰਦੁਆਰਾ ਰਾੜਾ ਸਾਹਿਬ ਵਿਖੇ। ਤੇ ਦੇਖੋ ਜੀ, ਇੰਨੀ ਜ਼ਿਆਦਾ ਸੰਗਤ ਆਈ ਹੈ ਦਰਸ਼ਕਾਂ ਦੀ, ਦੇਖੋ ਕਿੰਨੀ ਜ਼ਿਆਦਾ ਭੀੜ ਆ। ਤੇ ਲਓ ਜੀ ਵੀਰ, ਆਪਾਂ ਪਹੁੰਚ ਗਏ ਹਾਂ। ਦੇਖੋ ਜੀ, ਅੱਜ ਕਿੰਨੀ ਜ਼ਿਆਦਾ ਸੰਗਤ ਆਈ ਹੈ ਜੀ ਦਰਸ਼ਕਾਂ ਦੀ। ਦੇਖੋ ਜੀ, ਅੱਜ ਬੈਕ ਆਪਾਂ ਨੇ ਲਾਈ ਆ, ਪਿਛਲੇ ਪਾਸੇ ਮੋਟਰਸਾਈਕਲ ਲਾਇਆ ਪਾਰਕਿੰਗ ਦੇ। ਉਹ ਦੇਖੋ ਜੀ, ਸਾਡੇ ਪਿੰਡ ਵਾਲੇ 2 ਘੰਟੇ ਪਹਿਲਾਂ ਤੁਰੇ ਸੀਗੇ ਤੇ ਹੁਣ ਪਹੁੰਚੇ ਆ। ਬਹੁਤ ਜ਼ਿਆਦਾ ਜਾਮ ਸੀ ਅੱਜ, ਬਹੁਤ ਜ਼ਿਆਦਾ।
ਉਹ ਖੜਾ ਪਿੰਡ ਵਾਲੇ। ਲੋ ਜੀ, ਸਾਨੂੰ ਸਾਡੇ ਪਿੰਡ ਵਾਲਿਆਂ ਮਿਲਾਉਣੇ ਆ ਜਿਹੜੇ ਹੁਣ ਪਹੁੰਚੇ ਆ। ਆਹ ਖੜੇ ਸਾਡੇ ਪਿੰਡ ਦੀ ਟਰਾਲੀ। ਮੀਂਹ ਆ ਗਿਆ, ਮੀਂਹ ਆ ਗਿਆ ਜੀ, ਮੀਂਹ ਆ। ਚੱਲੀਏ। ਹੋਰ ਭਗਤ, ਕਿੰਨਾ ਟਾਈਮ ਹੋ ਗਿਆ ਤੁਰੇ ਨੂੰ ਤੁਹਾਨੂੰ? ਜਾਮ ਤਾਂ ਦੇਖ ਲੈ ਕਿੰਨਾ ਬਹੁਤ ਜਾਮ ਸੀ। ਕਹਿੰਦਾ ਆਰਾਮ ਦੇ ਨਾਲ ਆਇਆ, ਆਰਾਮਦਾਈ ਨਾਲ ਤਾਂ ਬਹੁਤ ਟਾਈਮ ਲੱਗਿਆ। ਜਾਮ ਵਾਲਾ ਸੀ। ਜਾਂ ਚੱਲੀਏ, ਮੀਂਹ ਆ ਗਿਆ। ਕਰੋ ਜੀ ਮੀਂਹ ਦੇਖੋ। ਹਾਂਜੀ, ਮੌਕੇ ਦੀ ਪਹੁੰਚੇ ਆ। ਆ ਸਾਡੇ ਪਿੰਡ ਦੇ ਬੰਦੇ। ਹੋਰ ਅੰਕਲ ਹੈਗਾ ਵਾ ਇੱਧਰ? ਲੋ ਜੀ, ਮੀਂਹ ਘਟ ਗਿਆ ਤੇ ਅਸੀਂ ਚੱਲੇ ਆ। ਮੌਸਮ ਦੇਖੋ। ਆ ਚੱਲੇ। ਲਓ ਜੀ, ਕਰੋ ਚੈੱਕ ਜੀ। ਆ ਤਾਂ ਇੰਨੀ ਜ਼ਿਆਦਾ ਸੰਗਤ ਆਈ ਹੈ ਨਾ ਦਰਸ਼ਨ ਕਰਨ। ਦੇਖੋ ਇੰਨੀ ਜ਼ਿਆਦਾ ਭੀੜ ਆ, ਜਗ੍ਹਾ ਹੀ ਨਹੀਂ ਹੈਗੀ ਹੱਥ ਉਹਨਾਂ ਦਾ। ਜੀ ਵੀਰੋ, ਜੋੜੇ ਘਰ ਚ ਜਮਾ ਕਰਾਤੀ ਚੱਪਲਾਂ ਤੇ ਹੁਣ ਚੱਲਦੇ ਆ ਅੰਦਰ ਨੂੰ। ਆ ਜਾਓ।
ਕੋਈ ਵੀਰੋ ਮੀਂਹ ਹਟਦਾ ਨਾ ਹੀ ਲੈਂਦਾ ਹੈਗਾ, ਫੇਰ ਮੀਂਹ ਆ ਗਿਆ। ਦੇਖੋ ਕਿੰਨਾ ਜ਼ਿਆਦਾ ਮੀਂਹ। ਇਹ ਪਹਿਲੀ ਵਾਰ ਉੱਪਰ ਚੱਲਿਆ ਜੀ ਲੰਗਰ ਹਾਲ।
ਪਰਵ ਦਿਹਾੜਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ।
ਦੇਖੋ ਜੀ, ਹੁਣ ਮੀਂਹ ਪੈ ਗਿਆ ਨਾ, ਕਿਚੜੀ ਹੋਏ ਜਮਾਂ ਹੀ, ਗੱਡੀਆਂ ਗੁੱਡੀਆਂ ਜਮਾਂ ਨਹੀਂ ਨਿਕਲਦੇ ਹੈਗੀਆਂ, ਜਮਾਂ ਵੀ ਧੂਸੀਆਂ ਪਈਆਂ ਨੇ ਵਿੱਚ। ਹੁਣ ਟਰੈਕਟਰ ਟੂਟਰ ਲੈਣ ਗਏ ਨੇਗੇ, ਉਹਦੇ ਨਾਲ ਕੱਢਣ ਲੱਗੇ ਹੋਏ ਸੀਗੇ। ਹੁਣ ਪਤਾ ਨਹੀਂ ਆਪਣੇ ਮੋਟਰ ਦਾ ਕੀ ਹਾਲ ਹੋਣਾ ਵਾ, ਕੋਈ ਡਿੱਗਿਆ ਪਿਆ, ਪਤਾ ਨਹੀਂ ਬਚਿਆ ਹੋਇਆ ਵਾ, ਹੁਣ ਜਾ ਕੇ ਦੇਖਦੇ ਆ। ਉਹ ਦੇਖੋ ਜੀ ਗੱਡੀ, ਉਹ ਦੇਖੋ ਇਹਦਾ ਮੋਟਾ ਇਹ ਧੁੱਸੇ ਪਿਆ, ਸੋਚੋ ਵੀ ਟਰੈਕਟਰ ਗੱਡੀ ਦਾ ਕੀ ਹਾਲ ਹੋਊਗਾ।
ਆਪਣਾ ਜੀ ਓਟਾ ਯਾਰ, ਸਾਰੇ ਬਹਿੰਦੇ, ਆਪਣਾ ਨਹੀਂ ਬਹਿੰਦਾ ਲੈ। ਗੱਡੀ ਦਾ ਜੰਗ ਜਾਂਦਾ ਆ ਪਿਆ ਮੇਰੇ ਚੁੱਲਿਆ।
ਤੇ ਹਾਂਜੀ ਵੀਰੇ, ਤੁਹਾਨੂੰ ਅੱਜ ਦਾ Vlog ਵਧੀਆ ਲੱਗੇ, ਵੀਡੀਓ ਕੋ ਲਾਈਕ ਕਰਿਓ, ਕਮੈਂਟ ਕਰਿਓ ਤੇ ਆਉਣ ਵਾਲੀ Vlog ਨੂੰ ਜਰੂਰ ਸਬਸਕ੍ਰਾਈਬ ਕਰੋ। ਚੰਗਾ ਫਿਰ ਮਿਲਦੇ ਹਾਂ ਅਗਲੇ Vlog 'ਚ।